ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਮੋਢਾ ਜੜਨ ਦਾ ਤਰੀਕਾ। ਤੇ ਆਪਾਂ ਨੇ ਸ਼ਰਟ ਜਿਹੜੀ ਹੈ ਰੈਡੀ ਕਰ ਲਈ ਸੀ ਤੇ ਹੁਣ ਆਪਾਂ ਇਹਦੇ ਜਿਹੜੇ ਮੋਢਾ ਬਾਹਾਂ ਜੜਨੀਆਂ, ਠੀਕ ਹੈ। ਤੇ ਬਾਂਹ ਆਪਾਂ ਕਿਸ ਤਰੀਕੇ ਨਾਲ ਜੜਨੀ ਹੈ। ਤੇ ਇਹਦੀ ਸ਼ਰਟ ਦੇ ਹੈਗੀ ਹੈ ਦੋਨੇ ਸਾਈਡ ਇਸ ਤਰ੍ਹਾਂ ਵਰਕ, ਠੀਕ ਹੈ। ਤੇ ਇੱਧਰਲੀ ਸਾਈਡ ਵੀ ਇਹ ਬੈਕ ਗਲਾ ਸੀਗਾ ਤੇ ਬੈਕ ਆਪਣਾ, ਤੇ ਇਹ ਹੈਗਾ ਫਰੰਟ ਵਾਲਾ। ਤੇ ਇਹ ਆਪਾਂ ਬਣਾਇਆ ਬੁਕਰਮ ਨੂੰ ਕੱਟ ਕਰਕੇ ਵੀ ਸ਼ੇਪ ਗਲਾ, ਤੇ ਜਿੱਦਾਂ ਦਾ ਵਰਕ ਸੀ ਉਹਦੇ ਹਿਸਾਬ ਨਾਲ ਆਪਾਂ ਨੇ ਇਹ ਕੱਟ ਕੀਤਾ ਤੇ ਜ਼ਿਆਦਾ ਚੜਾਈ ਬਣਦੀ ਸੀ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਕੱਟ ਕਰਕੇ ਗਲਾ ਰੈਡੀ ਕੀਤਾ। ਤੇ ਇਹ ਤੁਸੀਂ ਵੀਡੀਓ ਮੇਰੇ ਚੈਨਲ ਤੇ ਇਹ ਦੇਖ ਸਕਦੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਲਓ, ਫਿਰ ਤੁਹਾਡੇ ਕੋਲ ਸਾਰੀਆਂ ਮੇਰੀਆਂ ਵੀਡੀਓ ਪਹੁੰਚ ਜਾਇਆ ਕਰਨਗੀਆਂ। ਤੇ ਇਹ ਜਿਹੜਾ ਵੀ ਸ਼ੇਪ ਦਾ ਆਪਾਂ ਇਹ ਨੈਕ ਕਿਵੇਂ ਕਟਿੰਗ ਕੀਤਾ ਉਹ ਵੀ ਤੁਹਾਨੂੰ ਵੀਡੀਓ ਫਿਰ ਤੁਹਾਡੇ ਕੋਲ ਪਹੁੰਚ ਜਾਊਗੀ। ਹੁਣ ਆਪਾਂ ਇਹਦੇ ਜਿਹੜਾ ਬਾਹਾਂ ਦਾ ਇਸ ਤਰ੍ਹਾਂ ਕਿੱਦਾਂ ਆਪਾਂ ਬਾਂਹ ਜੜਨੀ ਹੈ ਉਹ ਤੁਹਾਨੂੰ ਦੱਸਾਂਗੇ, ਠੀਕ ਹੈ। ਤੇ ਆਪਾਂ ਸਾਰਾ ਸ਼ਰਟ ਇਧਰੋਂ ਰੈਡੀ ਕਰ ਲਈ ਹੈ ਤੇ ਆਪਾਂ ਨੇ ਇਹਨੂੰ ਤੇ ਇਦਾਂ ਆਪਾਂ ਨੇ ਬਾਂਹ ਦੀ ਫਿਟਿੰਗ ਵਗੈਰਾ ਲਾ ਲਈ ਹੈ, ਠੀਕ ਹੈ। ਤੇ ਹੁਣ ਆਪਣਾ ਹੈਗਾ ਇਹ ਫਰੰਟ ਪੀਸ, ਫਰੰਟ ਸਾਈਡ, ਤੇ ਇਹਦੇ ਤੇ ਆਪਾਂ ਨੇ ਇਧਰਲੀ ਸਾਈਡ ਤੇ ਇਹਦੇ ਬਾਂਹ ਜੜਨੀ, ਜਿਵੇਂ ਕਾਟ ਵਾਲਾ ਪਾਸਾ ਇਹ ਹੈ ਤੇ ਇਧਰਲਾ ਵੀ ਬਾਂਹ ਦਾ ਕਾਟ ਵਾਲਾ ਪਾਸਾ ਉੱਪਰ ਕਰ ਲੈਣਾ ਤੁਸੀਂ, ਠੀਕ ਹੈ। ਇਸ ਤਰੀਕੇ ਨਾਲ ਕਾਟ ਨਾਲ ਕਾਟ ਮਿਲਾ ਕੇ ਇਦਾਂ ਤੁਸੀਂ ਰੱਖ ਲੈਣਾ। ਤੇ ਇਹ ਜਦੋਂ ਤੁਸੀਂ ਨਿਸ਼ਾਨ ਲਾਉਣਾ, ਬਾਂਹ ਦਾ ਕੱਪੜਾ ਜਿਹੜਾ ਨੀਚੇ ਵਾਲੀ ਸਾਈਡ ਰੱਖਣਾ, ਇਦਾਂ ਤੁਹਾਨੂੰ ਦੱਸ ਦਿੰਦੇ ਇੱਕ ਵਾਰੀ। ਇਸ ਤਰ੍ਹਾਂ ਤੁਸੀਂ ਬਾਂਹ ਨੂੰ ਇਦਾਂ ਹੋਊਗੀ, ਤੁਸੀਂ ਇਦਾਂ ਇਹਨੂੰ ਪੁੱਠੀ ਕਰਕੇ ਰੱਖ ਕੇ ਤੇ ਜਿਹੜੀ ਇਹ ਸਾਈਡ ਹੈ ਇਹਨੂੰ ਵੀ ਆਪਾਂ ਇਦਾਂ ਇਸ ਤਰ੍ਹਾਂ, ਇਹ ਜਿਵੇਂ ਪੁੱਠੀ ਹੈ ਨਾ, ਇਹਦੀ ਕਾਟ ਨੀਚੇ ਹੈ ਤੇ ਇਹਦੀ ਕਾਟ ਵੀ ਆਪਣੀ ਇਧਰਲੀ ਸਾਈਡ ਹੈ। ਤੇ ਤੁਸੀਂ ਜਿਹੜਾ ਇਹਦਾ ਨਿਸ਼ਾਨ ਇੱਥੋਂ ਇਸ ਤਰ੍ਹਾਂ ਦੋਨਾਂ ਇਹਦਾ ਫੜ ਕੇ ਨਾ ਇਹਨੂੰ ਤੇ ਇਦਾਂ ਆਪਾਂ ਨੇ ਲਗਾ ਲੈਣਾ। ਉੱਪਰੋਂ ਇਹ ਬਿਲਕੁਲ ਨਾਲ ਰੱਖਣਾ ਆਪਣਾ, ਦੇਖ ਲੈਣਾ ਆਪਣਾ, ਤੇ ਉੱਪਰ ਲਾਈਨ ਨਾਲ ਰੱਖ ਕੇ ਥੋੜਾ ਜਿਹਾ ਕੱਪੜੇ ਨੂੰ ਇਹਨੂੰ ਖਿੱਚ ਕੇ ਜੇ ਤੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਤੇ ਇਹਦੇ ਫਿਰ ਆਪਾਂ ਉੱਥੋਂ ਤੱਕ ਸਿਲਾਈ ਲਾਉਣੀ ਹੈ, ਠੀਕ ਹੈ। ਫਿਰ ਆਪਾਂ ਆਪਣੀ ਆਹ ਸਿਲਾਈ ਲੱਗੀ ਹੈ ਨਾ, ਇਦਾਂ ਮਿਣ ਕੇ ਲਾਉਣੀ ਹੈ। ਤੁਸੀਂ ਜੇ ਇਦਾਂ ਮਿਣ ਲਓਗੇ ਨਾ, ਵੈਸੇ ਖਿੱਚੋਗੇ ਨਹੀਂ, ਮਾੜਾ ਜਿਹਾ ਇਦਾਂ ਜੇ ਮਿਣ ਕੇ ਲਗਾ ਲਓਗੇ ਤੇ ਇਹ ਆਪਣਾ ਮੋਢਾ ਫਿਰ ਇੱਥੇ ਆ ਰਿਹਾ, ਠੀਕ ਹੈ ਨਾ, ਇੰਨਾ ਛੋਟਾ ਰਹਿ ਰਿਹਾ। ਤੇ ਇਹ ਆਪਾਂ ਖਿੱਚ ਕੇ ਮਿਣਨਾ, ਇੰਨਾ ਆਪਣਾ ਵੱਧ ਜਾਂਦਾ। ਇਹ ਆਪਾਂ ਇਹਦਾ ਕੀ ਕਾਰਨ ਹੈ, ਜੇ ਤੁਸੀਂ ਇੱਥੇ ਆਪਾਂ ਇਦਾਂ ਹੀ ਮਿਣ ਲਾਂਗੇ ਨਾ, ਇਹ ਆਪਣਾ ਨਾਰਮਲ ਮਿਣਦੇ ਜੇ ਆਪਾਂ ਇਸ ਦੇਖ ਸਕਦੇ ਤੁਸੀਂ ਇੱਥੋਂ ਰੱਖਿਆ ਤੇ ਇਦਾਂ ਆਪਾਂ ਲਾ ਲਿਆ ਤੇ ਇਹ ਆਪਣਾ ਇੰਨਾ ਮੋਢਾ ਜਾਣੀ ਘਟ ਜਾਂਦਾ। ਇਹਨੂੰ ਆਪਾਂ ਖਿੱਚ ਕੇ ਲਾਉਣਾ, ਖਿੱਚ ਕੇ ਤਾਂ ਲਾਉਣਾ ਤਾਂ ਕਿ ਆਪਣੀ ਬਾਂਹ ਦਾ ਕੱਪੜਾ ਜਿਹੜਾ ਲੂਜ਼ ਰਵੇ। ਜਦੋਂ ਆਪਾਂ ਜੜਨਾ ਨਾ, ਉਦੋਂ ਆਪਣੀ ਬਾਂਹ ਦਾ ਕੱਪੜਾ ਢਿੱਲਾ ਰੱਖਣਾ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਖਿੱਚ ਕੇ ਹੀ ਰੱਖਣਾ, ਫਿਰ ਆਪਣੀ ਗਲਾਈ 'ਚ ਬਾਂਹ ਸਹੀ ਜੜੀ ਜਾਊਗੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਜਿਹੜਾ ਸਿੱਧਾ ਕਰਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਆਪਾਂ ਜੜਨਾ ਮੋਢਾ।
ਤੇ ਇਹ ਸਾਈਡ ਹੀ ਆਪਾਂ ਇੱਧਰਲੀ ਸਾਈਡ ਹੀ ਲੱਗੂਗੀ, ਠੀਕ ਹੈ ਨਾ, ਕਾਟ ਨਾਲ ਕਾਟ ਮਿਲਾ ਕੇ। ਤੇ ਜਿਹੜਾ ਆਹ ਕੱਪੜਾ ਆਪਣਾ ਇਹ ਵਾਲਾ ਆਪਾਂ ਨੇ ਸਾਈਡ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਕੱਟ ਕਰ ਲਿਆ ਸੀਗਾ, ਤੇ ਇਹ ਵਿੱਚ ਵੀ ਥੋੜ੍ਹਾ ਜਿਹਾ ਜ਼ਿਆਦਾ ਤੁਹਾਡੇ ਕੋਲੇ ਤਾਂ ਥੋੜ੍ਹਾ ਜਿਹਾ ਉਹਨੂੰ ਤੁਸੀਂ ਇਸ ਤਰ੍ਹਾਂ ਘਟਾ ਸਕਦੇ ਆ ਕੱਟ ਕੇ। ਤੇ ਵੈਸੇ ਕੱਪੜਾ ਜ਼ਿਆਦਾ ਨਹੀਂ ਕੱਟਣਾ ਇੱਥੋਂ, ਕਈ ਵਾਰ ਆਪਾਂ ਨੂੰ ਕਮੀਜ਼ ਸ਼ਰਟ ਲੂਜ਼ ਕਰਨੀ ਪਵੇ ਤੇ ਆਪਾਂ ਨੂੰ ਬਾਂਹ ਵਿੱਚ ਵੀ ਕੱਪੜਾ ਜ਼ਰੂਰੀ ਹੈ। ਹੁਣ ਆਪਾਂ ਨੇ ਇੱਦਾਂ ਰੱਖ ਲਿਆ ਤੇ ਇਹ ਹੋ ਗਈ ਕਾਟ ਆਪਣੀ ਇੱਧਰਲੀ ਸਾਈਡ। ਤੇ ਇਹ ਆਪਣੇ ਜਿਹੜਾ ਵਰਕ ਹੈ ਨਾ, ਇਹਨੂੰ ਆਪਾਂ ਇੱਥੋਂ ਥੋੜ੍ਹਾ ਜਿਹਾ ਉਧੇੜ ਲਾਂਗੇ ਕਿਉਂਕਿ ਸਰਾਈਆਂ ਜ਼ਿਆਦਾ ਮੋਟੀਆਂ ਇਹ, ਤੇ ਇਹ ਆਪਣਾ ਜਿਹੜਾ ਸੂਈ ਵਗੈਰਾ ਨਾ ਟੁੱਟ ਜੇ, ਠੀਕ ਹੈ। ਇਸ ਤਰ੍ਹਾਂ ਆਪਾਂ ਜਿਹੜੀ ਥੋੜ੍ਹੀ ਜਿਹੀ ਕੱਟ ਕਰ ਲੈਣੀ ਹੈ। ਤੇ ਹੁਣ ਆਪਾਂ ਨੇ ਜਿਹੜਾ ਇਹਨੂੰ ਜੜਨਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਿਆ, ਠੀਕ ਹੈ। ਤੇ ਇਹ ਜਿਹੜੀ ਸਿਉਣ ਹੈ ਤੇ ਇਹਦੀ ਸਿਉਣ ਹੈ ਨੀਚੇ ਵਾਲੀ, ਦੋਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲਓ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਨਾ ਪੁੱਠਾ ਕਮੀਜ਼ ਤੇ ਬਾਂਹ ਸਿੱਧੀ ਕਿਵੇਂ ਜੜਨਾ ਹੈ, ਤੇ ਤੁਸੀਂ ਇਸ ਤਰੀਕੇ ਨਾਲ ਜੜਨਾ। ਇਹਨਾਂ ਦੋਨਾਂ ਨੂੰ ਇਸ ਤਰ੍ਹਾਂ ਮਿਲਾ ਲੈਣਾ। ਇਸ ਤਰ੍ਹਾਂ ਮਿਲਾ ਕੇ ਇੱਧਰਲੇ ਹੱਥ ਨਾਲ ਆਪਾਂ ਇਹ ਫੜ ਕੇ ਤੇ ਜਿਹੜਾ ਕਮੀਜ਼ ਦਾ ਗਲਾ ਨਾ, ਇਹਨੂੰ ਆਪਾਂ ਇੱਦਾਂ ਕਰ ਲਓ ਵਿੱਚ ਦੀ, ਠੀਕ ਹੈ। ਤੇ ਫਿਰ ਆਪਾਂ ਇਹਨੂੰ ਇੱਦਾਂ ਪੁੱਠਾ ਕਮੀਜ਼ ਹੋ ਗਿਆ। ਤੇ ਆਪਣੀ ਜਿਹੜੀ ਸਿਉਣ ਜਿੱਥੋਂ ਸ਼ੁਰੂ ਕਰਨੀ ਉਹ ਆਪਣਾ ਇੱਥੋਂ ਆਪਣਾ ਫੜਿਆ ਹੋਇਆ, ਤੇ ਹੁਣ ਆਪਾਂ ਇੱਥੋਂ ਸ਼ੁਰੂ ਕਰਨਾ ਹੈ। ਤੇ ਸ਼ੁਰੂ ਕਰਨ ਲੱਗੇ ਤੁਸੀਂ ਕੀ ਕਰਨਾ ਹੈ, ਇਸ ਕੱਪੜੇ ਨੂੰ ਇੱਧਰ ਨੂੰ ਕਰਨਾ ਤੇ ਜਿਹੜਾ ਇਹ ਕੱਪੜਾ ਇਹਨੂੰ ਇੱਧਰਲੀ ਸਾਈਡ ਨੂੰ, ਠੀਕ ਹੈ ਜੀ, ਇੱਦਾਂ ਕਰ ਲੈਣਾ। ਤੇ ਸਿਉਣ ਦੇ ਉੱਪਰ ਆਪਾਂ ਇਸ ਤਰ੍ਹਾਂ ਸਿਉਣ ਰੱਖ ਲੈਣੀ ਹੈ, ਠੀਕ ਹੈ ਨਾ। ਜਿਹੜੀ ਸਿਉਣ ਤੇ ਸਿਉਣ ਹੈ ਤੇ ਕੱਪੜਾ ਬਾਂਹ ਵਾਲਾ ਵੀ ਇੱਧਰ ਹੈ ਤੇ ਜਿਹੜੀ ਆਪਣੀ ਫਿਟਿੰਗ ਵਾਲਾ ਉਹ ਵੀ ਆਪਣਾ ਇੱਧਰ ਹੈ। ਤੇ ਇੱਥੋਂ ਜਮਾਂ ਸਿਉਣ ਤੋਂ ਸ਼ੁਰੂ ਕਰਕੇ ਤੇ ਫਿਰ ਆਪਾਂ ਸਿਉਣ ਇੱਧਰ ਲਿਜਾਣੀ ਹੈ ਤਾਂ ਕਿ ਆਪਣੀ ਸਿਉਣ ਦੇ ਉੱਪਰ ਸਿਉਣ ਆਵੇ, ਠੀਕ ਹੈ ਨਾ। ਇੱਦਾਂ ਆਪਾਂ ਇੱਥੋਂ ਸ਼ੁਰੂ ਕਰਨੀ ਹੈ। ਇੱਦਾਂ ਆਪਾਂ ਰੱਖ ਕੇ ਬਿਲਕੁਲ ਸਿਉਣ ਤੇ ਸਿਉਣ ਚਾਹੀਦੀ ਆਪਣੀ। ਤੇ ਇੱਕ ਵਾਰੀ ਆਪਾਂ ਦੁਬਾਰਾ ਚੈੱਕ ਕਰਕੇ ਸ਼ੁਰੂ ਕਰਨਾ ਇੱਥੋਂ ਵੀ ਆਪਣਾ ਰੱਖਣ 'ਚ ਕੋਈ ਹਿੱਲ ਨਾ ਜਾਵੇ ਹੈ ਨਾ ਕੱਪੜਾ, ਠੀਕ ਹੈ। ਤੇ ਇੱਦਾਂ ਆਪਾਂ ਨੇ ਸ਼ੁਰੂ ਕਰ ਲੈਣਾ। ਹੁਣ ਆਪਾਂ ਕਿਵੇਂ, ਜਿਵੇਂ ਤੁਹਾਨੂੰ ਦੱਸਿਆ, ਤੇ ਕੱਪੜਾ ਜਿਹੜਾ ਨੀਚੇ ਵਾਲੇ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ ਤੇ ਜਿਹੜੀ ਆਪਣਾ ਬਾਂਹ ਵਾਲਾ ਢਿੱਲਾ, ਠੀਕ ਹੈ ਨਾ। ਇੱਦਾਂ ਆਪਾਂ ਸਾਰੀ ਸਿਉਣ ਲਾਉਣੀ ਹੈ। ਤੇ ਲਾਈਨਿੰਗ ਜਿਹੜੀ ਤੁਹਾਡੀ ਇਹ ਕੱਪੜੇ ਤੋਂ ਥੋੜ੍ਹੀ ਜਿਹੀ ਪਿੱਛੇ ਚਾਹੀਦੀ ਹੈ, ਠੀਕ ਹੈ ਨਾ। ਕੱਪੜੇ ਦੇ ਮੂਹਰੇ ਨਹੀਂ ਕੱਢਣੀ ਲਾਈਨਿੰਗ, ਫਿਰ ਆਪਣਾ ਝੋਲ ਪੈਣ ਲੱਗ ਜਾਂਦਾ। ਜੇ ਆਪਾਂ ਲਾਈਨਿੰਗ ਨੂੰ ਇੱਧਰ ਨੂੰ ਬਾਹਰ ਕੱਢ ਲਈਏ ਹੈ ਨਾ, ਕੱਪੜਾ ਪਿੱਛੇ ਰਹਿ ਜੇ ਜੜਦਿਆਂ ਤੋਂ, ਤੇ ਫਿਰ ਆਪਣਾ ਇੱਥੋਂ ਕੱਪੜੇ 'ਚ ਝੋਲ ਪੈਣ ਲੱਗ ਜਾਂਦਾ, ਢਿੱਲਾ ਰਹਿ ਜਾਂਦਾ, ਠੀਕ ਹੈ। ਤੇ ਆਪਾਂ ਨੇ ਕੀ ਕਰਨਾ, ਇਹਨੂੰ ਜਿਹੜਾ ਇਹ ਕੱਪੜਾ ਇਹਨੂੰ ਮਾੜਾ ਜਿਹਾ ਮੂਹਰਲੇ ਪਾਸੇ ਥੋੜ੍ਹਾ ਜਿਹਾ ਹੋਵੇ ਤੇ ਲਾਈਨਿੰਗ ਥੋੜ੍ਹੀ ਜਿਹੀ ਪਿੱਛੇ, ਇੱਦਾਂ ਆਪਾਂ ਨੇ ਰੱਖਣੀ ਹੈ, ਥੋੜ੍ਹਾ ਥੋੜ੍ਹਾ, ਯਾਨੀ ਕਿ ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਫਰਕ ਕਰਾਂਗੇ, ਉਹਦੇ ਨਾਲ ਹੀ ਆਪਣੀ ਜਿਹੜੀ ਬਾਂਹ ਦਾ ਜੜਾਈ ਸਹੀ ਆਊਗੀ। ਹੁਣ ਆਪਾਂ ਜਿਹੜੀ ਇੱਥੋਂ ਨੀਚੇ ਤੋਂ ਇੱਧਰ ਅਤੇ ਇੱਧਰਲੀ ਸਾਈਡ ਤੋਂ, ਠੀਕ ਹੈ, ਇੱਥੋਂ ਆਪਾਂ ਥੋੜ੍ਹਾ ਬਹੁਤ ਖਿੱਚ ਸਕਦੇ ਬਾਂਹ ਨੂੰ ਅਤੇ ਉੱਪਰੋਂ ਤਾਂ ਆਪਾਂ ਬਿਲਕੁਲ ਨਹੀਂ ਖਿੱਚਣਾ। ਜਿੱਥੇ ਆਪਣੇ ਆਹ ਸਿਉਣ ਆ ਤੀਰੇ ਵਾਲੀ, ਇੱਧਰਲੀ ਸਾਈਡ ਅਤੇ ਇੱਧਰਲੀ ਸਾਈਡ, ਇੱਥੋਂ ਤੀਕਰ ਬਿਲਕੁਲ ਲੂਜ਼ ਕੱਪੜਾ ਲਾਉਣਾ ਆਪਾਂ ਬਾਂਹ ਦਾ, ਅਤੇ ਬਾਕੀ ਨੀਚੇ ਤੋਂ ਆਪਾਂ ਥੋੜ੍ਹਾ ਬਹੁਤ ਖਿੱਚ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਇੱਥੋਂ ਲਿਆਉਣੇ ਆ ਇੱਧਰਲੀ ਸਾਈਡ, ਅਤੇ ਹੁਣ ਆਪਾਂ ਨੇ ਇੱਥੋਂ ਕੀ ਕਰਨਾ, ਨਾਲ ਆਪਾਂ ਇੰਨੇ ਇੰਨਾ ਰੱਖ ਕੇ ਸਿਉਣ ਲਾਉਣੀ ਹੈ, ਦੂਰੋਂ ਨਹੀਂ ਫੜਨਾ। ਅਤੇ ਇੱਦਾਂ ਹੀ ਆਪਾਂ ਨੇ ਥੋੜ੍ਹਾ ਜਿਹਾ ਖਿੱਚ ਲਿਆ ਅਤੇ ਇਹਨੂੰ ਆਪਾਂ ਉੱਦਾਂ ਹੀ ਲੂਜ਼ ਰੱਖਣਾ ਹੈ, ਠੀਕ ਹੈ ਨਾ। ਇੱਦਾਂ ਆਪਾਂ ਇੰਨੀ ਕੁ ਸਿਉਣ ਲਾ ਲਈ, ਫਿਰ ਆਪਾਂ ਨੇ ਉਸ ਤਰ੍ਹਾਂ ਹੀ ਫੜਨਾ ਹੈ। ਜਿਹੜੀ ਇਹ ਸਿਉਣ ਆਪਣੀ ਬੈਕ ਸਾਈਡ ਨੂੰ ਕਰਨੀ ਹੈ ਤੀਰੇ ਵਾਲੀ, ਅਤੇ ਇੱਦਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਕਰਕੇ ਰੱਖਣਾ ਹੈ ਸਿਉਣ ਨੂੰ ਇੱਦਾਂ। ਅਤੇ ਇਹ ਵਾਲਾ ਆਪਣਾ ਜਿਹੜਾ ਕੱਪੜਾ ਹੁਣ ਇਹਨੂੰ ਬਿਲਕੁਲ ਇੱਥੋਂ ਲੂਜ਼ ਰੱਖਾਂਗੇ, ਠੀਕ ਹੈ ਨਾ। ਲਾਈਨਿੰਗ ਨੂੰ ਆਪਾਂ ਅੱਗੇ ਵਧਣ ਨਹੀਂ ਦੇਣਾ, ਇਹ ਗੱਲ ਤੁਸੀਂ ਪੱਕੀ ਰੱਖਣੀ ਹੈ, ਫਿਰ ਆਪਣੀ ਸੂਟ ਜਿਹੜਾ ਲਾਈਨਿੰਗ ਵਾਲਾ ਸਹੀ ਬਣਦਾ ਹੈ, ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਹੀ ਇਹਨੂੰ ਰੱਖ ਕੇ ਅਤੇ ਗਲਾਈ 'ਚੋਂ ਆਪਾਂ ਬਿਲਕੁਲ ਨਹੀਂ ਖਿੱਚਣਾ, ਠੀਕ ਹੈ ਨਾ, ਉੱਪਰਲੀ ਸਾਈਡ ਤੋਂ। ਅਤੇ ਜੇ ਆਪਾਂ ਇੱਕ ਸੀਨ ਲਾ, ਡਬਲ ਸਿਲਾਈ ਕਰਨੀ ਵੈਸੇ ਤਾਂ, ਪਰ ਇੱਕ ਸੀਨ ਲਾ ਕੇ ਤੁਸੀਂ ਚੈੱਕ ਜ਼ਰੂਰ ਕਰਨਾ ਵੀ ਆਪਣਾ ਜਿਹੜਾ ਕੱਪੜਾ। ਹੁਣ ਆਪਾਂ ਅੱਧ 'ਤੇ ਆ ਗਏ ਹਾਂ, ਠੀਕ ਹੈ। ਇੱਕ ਕਈ ਭੈਣਾਂ ਕੀ ਕਰਦੀਆਂ, ਬਾਂਹ ਦਾ ਸੈਂਟਰ ਕਰਕੇ ਇੱਥੇ ਟੱਕ ਲਾ ਲੈਂਦੇ ਆ, ਜਿਹੜਾ ਕੱਟ ਲੱਗਾ ਹੁੰਦਾ ਉਹ ਆਪਣੇ ਸਿਉਣ 'ਤੇ ਕਰ ਦਿੰਦੇ ਆ ਨਾ। ਇਹ ਇੱਦਾਂ ਨਹੀਂ ਆਪਾਂ ਕਰਨਾ, ਬਸ ਆਪਾਂ ਵਿਚਾਲੜੀ ਸਿਉਣ ਤੋਂ ਸ਼ੁਰੂ ਕਰਨਾ, ਉਹ ਕੱਟ ਆਪਣਾ ਮੂਹਰਲੀ ਸਾਈਡ ਨੂੰ ਹੀ ਚਾਹੀਦਾ। ਫਿਰ ਆਪਣਾ ਜਿਹੜਾ ਇਹ ਬਾਂਹ ਜੜਨ ਲੱਗੇ ਵੀ ਜਦੋਂ ਆਪਾਂ ਨੂੰ ਗਲਤੀ ਹੋ ਜਾਂਦੀ ਨਾ, ਅਤੇ ਇਹਦੇ ਕਾਰਨ ਵੀ ਆਪਣਾ ਗਲਾ ਜਿਹੜਾ ਪਿੱਛੇ ਨੂੰ ਜਾਣ ਲੱਗ ਜਾਂਦਾ। ਜੇ ਆਪਣੀ ਬਾਂਹ ਜਿਹੜੀ ਜੜਨ ਵੇਲੇ ਜਿਹੜਾ ਕੱਟ ਜਿਹੜਾ ਆਪਾਂ ਜਮਾ ਵਿਚਾਲੇ ਲੈ ਆਈਏ, ਅਤੇ ਉਹਦੇ ਨਾਲ ਵੀ ਆਪਣੀ ਬਾਂਹ ਘੁੰਮ ਜਾਂਦੀ ਹੈ, ਯਾਨੀ ਕਿ। ਅਤੇ ਆਪਾਂ ਸੈਂਟਰ ਦਾ ਉਹਦਾ ਕੋਈ ਨਹੀਂ ਰੱਖਣਾ, ਆਪਾਂ ਬਸ ਸਿਉਣ ਤੋਂ ਸ਼ੁਰੂ ਕਰਨੀ ਹੈ। ਅਤੇ ਆਪਣਾ ਜਿਹੜਾ ਬਾਂਹ ਦਾ ਵਿਚਾਲਾ ਉਹ ਆਪਣਾ ਮੂਹਰਲੀ ਸਾਈਡ ਆਉਣਾ ਚਾਹੀਦਾ, ਠੀਕ ਹੈ ਨਾ। ਇੱਦਾਂ ਜੜਨੀ ਤੁਸੀਂ। ਹੁਣ ਆਪਣਾ ਜਿਹੜਾ ਕੱਪੜਾ ਇੱਧਰ ਮਿਣ ਲੈਣਾ ਆਪਾਂ ਨੇ ਇਸ ਇੱਕ ਵਾਰੀ, ਅਤੇ ਆਪਣੇ ਕੋਲੇ ਲੂਜ਼ਿੰਗ ਵਾਲਾ ਕੱਪੜਾ ਕਾਫੀ ਹੈਗਾ। ਹੁਣ ਆਪਾਂ ਲੂਜ਼ ਰੱਖ ਕੇ ਇਹਨੂੰ ਲਾ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਇੱਦਾਂ ਹੀ ਦੋਨੇ ਕੱਪੜਿਆਂ ਨੂੰ ਰੱਖ ਕੇ ਅਤੇ ਨੀਚੇ ਵਾਲੇ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚ ਕੇ ਅਤੇ ਆਪਾਂ ਇਹਨੂੰ ਗਲਾਈ 'ਚੋਂ ਵੀ ਇੱਦਾਂ ਹੀ ਲਾਉਣਾ ਹੈ।
ਇਸ ਤਰ੍ਹਾਂ ਹੀ ਆਪਾਂ ਨੇ ਆਹ ਵਾਲਾ, ਤੇ ਇੱਥੇ ਆਪਾਂ ਧਿਆਨ ਰੱਖਣਾ ਸਟੋਨਾਂ ਦਾ, ਜਿਹੜੇ ਆਪਣੇ ਨੀਚੇ ਮੋਤੀ ਹੈ, ਠੀਕ ਹੈ। ਵੈਸੇ ਤਾਂ ਆਪਣੀ ਜਿਹੜੀ ਨਾ ਇਹ ਮਸ਼ੀਨ ਹੈ, ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਗੋਡਾ ਲਾ ਕੇ ਵੀ ਇੱਥੋਂ ਦੀ ਲੰਘਾ ਸਕਦੇ ਹਾਂ ਜਿੱਥੇ ਆਪਣੇ ਮੋਤੀ ਵਗੈਰਾ, ਪਰ ਸੂਈ ਜਿਹੜੀ ਆਪਣੀ ਉਹਦਾ ਟੁੱਟਣ ਦਾ ਆਪਾਂ ਨੂੰ ਡਰ ਹੁੰਦਾ, ਤਾਂ ਕਰਕੇ ਇੱਦਾਂ ਆਪਾਂ ਗੋਲਾਈ 'ਚ ਲਿਆਉਣਾ। ਇੱਦਾਂ ਹੀ ਆਪਣੀ ਲਾਈਨਿੰਗ 'ਚ ਕੋਈ ਢਿੱਲ ਆ ਨਾ, ਤਾਂ ਆਪਾਂ ਨੀਚੇ ਵਾਲੇ ਸਾਈਡ ਤੱਕ ਹੀ ਆਪਾਂ ਨੇ ਥੋੜ੍ਹੀ ਜਿਹੀ ਉਹ ਦੇਣੀ ਉਹਦੀ। ਹੁਣ ਆਪਾਂ ਇੱਥੋਂ ਜਿਹੜਾ, ਜਦੋਂ ਆਪਾਂ ਇੱਥੇ ਆ ਗਏ, ਠੀਕ ਹੈ, ਤੇ ਆਪਣਾ ਆਹ ਜਿਹੜਾ ਪੂਰਾ ਆ ਰਿਹਾ ਨਾ ਕੱਪੜਾ, ਆਹ ਆਪਣੀ ਸਿਉਣ ਥੋੜ੍ਹੀ ਜਿਹੀ ਉਧੜੀ ਗਈ, ਇੱਕ ਮਿੰਟ ਇਹ ਲਾ ਲੈਣ ਦਿਓ। ਹਾਂਜੀ, ਹੁਣ ਆਪਾਂ ਇੱਥੇ ਆ ਗਏ, ਠੀਕ ਹੈ, ਆਪਣਾ ਕੱਪੜਾ ਜਿਹੜਾ ਪੂਰਾ ਆ ਗਿਆ। ਹੁਣ ਆਪਾਂ ਨੇ ਕੀ ਕਰਨਾ ਇਹਨੂੰ, ਆਹ ਜਿਹੜਾ ਕੱਪੜਾ ਆਪਣਾ ਤੁਹਾਨੂੰ ਨੇੜੇ ਜ਼ੂਮ ਕਰਨਾ ਪਊਗਾ, ਠੀਕ ਹੈ, ਸਮਝ ਆ ਰਹੀ ਹੈ। ਹਾਂਜੀ, ਇਸ ਤਰੀਕੇ ਨਾਲ ਨਾ ਆਪਣਾ ਇਹਨੂੰ ਕੱਪੜੇ ਨੂੰ ਜਿਹੜੇ ਨੂੰ ਇੱਧਰ ਨੂੰ ਫੋਲਡ ਕਰ ਲਾਂਗੇ, ਠੀਕ ਹੈ, ਇੱਕ ਸਾਈਡ ਨੂੰ ਪਰੇ ਨੂੰ ਫੋਲਡ ਕਰਕੇ ਬੈਕ ਨੂੰ ਕਰ ਦੇਣਾ। ਤੇ ਇੱਥੇ ਆਪਣਾ ਥੋੜ੍ਹਾ ਜਿਹਾ ਕੱਪੜਾ, ਤੇ ਇਹ ਨੀਚੇ ਵਾਲੇ ਨੂੰ ਵੀ ਆਪਾਂ ਨੇ ਜਿਹੜਾ ਆਹ ਕੱਪੜਾ ਇਹਨੂੰ ਆਪਾਂ ਨੇ ਇਸ ਤਰ੍ਹਾਂ ਇੱਧਰ ਨੂੰ ਫੋਲਡ ਕਰਕੇ ਪਿੱਛੇ ਕਰ ਲੈਣਾ, ਠੀਕ ਹੈ। ਇੱਥੇ ਜਿਹੜਾ ਆਪਣਾ ਕੱਪੜਾ ਥੋੜ੍ਹਾ ਜਿਹਾ ਵਿੱਚ ਨਾ ਆਵੇ ਤੇ ਥੋੜ੍ਹਾ ਜਿਹਾ ਵਿੱਚ ਆਵੇ ਜਿੰਨਾ ਕੁ ਆਪਣਾ, ਇਸ ਤਰ੍ਹਾਂ ਫੋਲਡ ਕਰ ਲਿਆ ਤੇ ਇੱਥੋਂ ਦੀ ਆਪਾਂ ਨੇ ਸਿੱਧੀ ਉੱਪਰ ਦੀ ਸਿਲਾਈ ਲੰਘਾਉਣੀ ਹੈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਤੁਸੀਂ ਕੱਢ ਕੇ ਚੈੱਕ ਵੀ ਕਰ ਸਕਦੇ ਆ, ਠੀਕ ਹੈ, ਵੀ ਆਪਣਾ ਜਿਹੜਾ ਮੋਢਾ ਸਹੀ ਜੜਿਆ ਹੈਗਾ ਇੱਥੋਂ। ਤੇ ਫਿਰ ਆਪਾਂ ਇੱਕ ਜਿਹੜੀ ਇਹਦੀ ਡਬਲ ਸਿਲਾਈ ਲਾਉਣੀ ਹੈ, ਠੀਕ ਹੈ। ਤੇ ਇੱਦਾਂ ਹੀ ਆਪਾਂ ਇੱਕ ਡਬਲ ਸਿਲਾਈ ਲਾ ਦਿੰਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਜਿਹੜਾ ਇਹ ਮੋਢਾ ਜੜਨਾ। ਤੇ ਹੁਣ ਆਪਾਂ ਦੇਖਦੇ ਹਾਂ ਆਪਣਾ ਇਹ ਆਪਣਾ ਜਿਹੜਾ ਮੋਢਾ ਇਸ ਤਰ੍ਹਾਂ ਜੜਿਆ ਗਿਆ, ਠੀਕ ਹੈ। ਹੁਣ ਆਪਣੇ ਇੱਥੇ ਵੀ ਕੋਈ ਨਾ ਤਾਂ ਆਪਣਾ ਇਹ ਕੱਪੜੇ 'ਚ ਢਿੱਲ ਆ ਕੋਈ ਤੇ ਨਾ ਇਹਦੇ 'ਚ ਆਪਣੇ ਢਿੱਲ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਣਾ ਮੋਢਾ ਜੜਿਆ ਗਿਆ ਤੇ ਇਹ ਆਪਣੇ ਇੱਧਰਲੀ ਸਾਈਡ ਵੀ ਦੇਖ ਸਕਦੇ ਆਪਣਾ ਕੋਈ ਵਲ ਨਹੀਂ ਪਿਆ ਤੇ ਆਪਣਾ ਜਿਹੜਾ ਮੋਢਾ ਇਸ ਤਰ੍ਹਾਂ ਸਹੀ ਜੜਿਆ ਗਿਆ, ਠੀਕ ਹੈ। ਤੇ ਇੱਥੋਂ ਆਪਣੀ ਜਿਹੜੀ ਆ ਦੇਖ ਸਕਦੇ ਸਿਉਣ ਦੇ ਉੱਪਰ ਆਪਣੀ ਇਹ ਸਿਉਣ ਆ ਗਈ ਹੈ। ਇੱਥੋਂ ਜਿਹੜੀ ਇਹ ਸਿਉਣ ਆਪਣੀ ਸਿਉਣ ਨਾਲ ਸਿਉਣ ਮਿਲ ਕੇ ਤੇ ਇੱਦਾਂ ਆਪਾਂ ਨੇ ਮੋਢਾ ਇਹ ਜੜਨਾ, ਠੀਕ ਹੈ।
ਤੇ ਇਸ ਤਰੀਕੇ ਨਾਲ ਹੀ ਆਪਾਂ ਹੁਣ ਦੂਸਰੀ ਬਾਂਹ ਦਾ ਮੋਢਾ ਜੜਨਾ। ਇਹ ਵੀ ਆਪਾਂ ਨੇ ਇੱਧਰਲੀ ਸਾਈਡ ਤੋਂ ਇਸੇ ਤਰੀਕੇ ਨਾਲ ਹੀ ਆਪਾਂ ਨੇ ਰੱਖ ਕੇ ਜੜਨਾ ਹੈ, ਠੀਕ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ। ਜੇ ਕੋਈ ਨਾ ਵੀ ਸਮਝ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਵੀ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.